ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਫਿਲੌਰ ਦੇ ਥਾਣੇ ਦੀ ਪੁਲਿਸ ਨੇ ਇੱਕ ਸੌ ਪੱਚੀ ਗ੍ਰਾਮ ਹੈਰੋਇਨ ਸਮੇਤ ਤਿੰਨ ਵਿਅਕਤੀਆਂ ਤੇ ਇੱਕ ਨਸ਼ਾ ਤਸਕਰ ਔਰਤ ਨੂੰ ਕੀਤਾ ਗ੍ਰਿਫਤਾਰ। ਇਸ ਸੰਬੰਧੀ Doaba Hulchul channel ਦੀ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਫਿਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਸਮੇਤ ਥਾਣਾ ਬਿਲਗਾ ਅਤੇ ਥਾਣਾ ਗੁਰਾਇਆ ਦੀ ਫੋਰਸ ਤੇ ਪਚੱਤਰ ਦੇ ਕਰੀਬ ਪੁਲਿਸ ਕਰਮਚਾਰੀਆਂ ਵੱਲੋਂ ਡਰੱਗ ਹਾਟ ਸਪਾਟ ਘੋਸ਼ਿਤ ਕੀਤੇ ਪਿੰਡ ਸੈਲਕੀਆਣਾ ਵਿਖੇ special Caso police checking operation ਕੀਤਾ ਗਿਆ, ਜਿਸ ਦੌਰਾਨ ਰਾਜਕੁਮਾਰ ਪੁੱਤਰ ਸਰਵਣ ਸਿੰਘ ਵਾਸੀ ਸੈਲਕੀਆਣਾ ਥਾਣਾ ਫਿਲੌਰ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਵਿੱਚ ਪੰਜ ਗ੍ਰਾਮ ਹੈਰੋਇਨ ਅਤੇ ਇੱਕ ਕਾਰ ਬਰਾਮਦ ਕਰਕੇ ਮੁਕੱਦਮਾ ਨੰਬਰ ਇੱਕ ਸੌ ਉਨਾਹਠ ਮਿਤੀ ਇੱਕੀ ਛੇ ਦੋ ਹਜ਼ਾਰ ਚੌਵੀ ਜੁਰਮ ਇੱਕੀ ਬੀ ਐਨਡੀਪੀਐਸ ਐਕਟ ਥਾਣਾ ਫਿਲੌਰ ਦਰਜ ਰਜਿਸਟਰ ਕਰਾ ਦਿੱਤਾ ਗਿਆ ਸੀ। ਇਸੇ ਤਰ੍ਹਾਂ ਦੌਰਾਨੇ ਸਰਚ ਇੱਕ ਮਹਿਲਾ ਨਸ਼ਾ ਤਸਕਰ ਦੀਪਾ ਪਤਨੀ ਸਿਧਾਰਥ ਉਰਫ ਸਨੀ ਪੁੱਤਰ ਰਾਜਾ, ਵਿਸ਼ਾਲ ਪੁੱਤਰ ਰਾਜਾ ਵਾਸੀਆਨ ਸੇਲਕੀਆਣਾ ਥਾਣਾ ਫਿਲੌਰ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਸੌ ਵੀਹ ਗ੍ਰਾਮ ਹੈਰੋਇਨ ਸਮੇਤ ਡਰੱਗ ਮਨੀ ਤੇਤੀ ਹਜ਼ਾਰ ਰੁਪਏ ਭਾਰਤੀ ਕਰੰਸੀ ਦੇ ਮੋਟਰਸਾਈਕਲ ਹੀਰੋ ਹਾਂਡਾ ਬਿਨਾਂ ਨੰਬਰੀ ਬਰਾਮਦ ਕਰਕੇ ਮੁਕੱਦਮਾ ਨੰਬਰ ਇੱਕ ਸੌ ਸੱਤਰ ਮਿਤੀ ਇੱਕੀ ਛੇ ਦੋ ਹਜ਼ਾਰ ਚੌਵੀ ਜੁਰਮ ਇੱਕੀ ਬੀ ਸਤਾਈ ਏ ਐਨਡੀਪੀਐਸ ਐਕਟ ਥਾਣਾ ਫਿਲੌਰ ਦਰਜ ਰਜਿਸਟਰ ਕਰਾ ਦਿੱਤਾ ਗਿਆ, ਜੋ ਦੋਸ਼ੀਆਂ ਨੂੰ ਅਦਾਲਤ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾਵੇਗੀ। ਫਿਲੌਰ ਤੋਂ ਸੀਨੀਅਰ ਪੱਤਰਕਾਰ ਸੁਸ਼ੀਲ ਅਹੂਜਾ ਦੀ ਰਿਪੋਰਟ।
ਮਾਨਯੋਗ ਡੀਆਈ ਸਾਹਿਬ ਜਲੰਧਰ ਰੇਂਜ ਸ਼੍ਰੀ ਹਰਮਨਦੀਪ ਸਿੰਘ ਜੀ ਗਿੱਲ ਆਈਪੀਐਸ, ਸ਼੍ਰੀ ਅੰਕੁਰ ਗੁਪਤਾ ਜੀ ਆਈਪੀਐਸ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਅਤੇ ਸ਼੍ਰੀ ਮੁਖਤਾਰ ਰਾਏ ਐਸਪੀ ਹੈੱਡਕੁਆਟਰ ਸਾਹਿਬ, ਡੀਐਸਪੀ ਸਾਹਿਬ ਸਾਡੇ ਸਰਵਨਜੀਤ ਸਿੰਘ ਸਬ ਡਿਵੀਜ਼ਨ ਫਿਲੌਰ ਅਤੇ ਤਿੰਨ ਥਾਣਿਆਂ ਦੀ ਫੋਰਸ, ਜਿਸ ਵਿੱਚ ਥਾਣਾ ਫਿਲੌਰ ਦੀ ਮੈਂ ਲੀਡ ਕਰਦਾ ਸੀ, ਮੇਰੀ ਪੁਲਿਸ ਪਾਰਟੀਆਂ ਦੀਆਂ ਵੱਖ-ਵੱਖ ਟੀਮਾਂ ਤੇ ਐਸਐਚਓ ਗੁਰਾਇਆ, ਐਸਐਚਓ ਬਿਲਗਾ, ਉਹਨਾਂ ਦੀ ਫੋਰਸ ਤੇ ਲੇਡੀ ਫੋਰਸ ਦੇ ਨਾਲ ਅਸੀਂ ਜੋ ਕੱਲ੍ਹ ਮਿਤੀ ਇੱਕੀ ਛੇ ਚੌਵੀ ਨੂੰ ਸੁਬਾਹ ਛੇ ਵਜੇ ਤੋਂ ਲੈ ਕੇ ਦੋ ਵਜੇ ਤੱਕ ਪਿੰਡ ਸੇਲਕੀਆਣਾ, ਜੋ ਨਵਾਂ ਸ਼ਹਿਰ ਰੋਡ ਤੇ ਸਥਿਤ ਆ, ਜਿੱਥੇ ਇਕੱਤੀ ਦੇ ਕਰੀਬ ਜੋ ਮਰਦ ਔਰਤਾਂ ਹੈਬਚੁਅਲ ਅਫੈਂਡਰ ਨੇ, ਜਿਨ੍ਹਾਂ ਦੇ ਉੱਤੇ ਵੱਖ-ਵੱਖ ਪਹਿਲਾਂ ਵੀ ਜੋ ਡਰੱਗ ਐਕਟ ਦੇ ਹੇਠ ਮੁਕੱਦਮੇ ਦਰਜ ਆ, ਉਹਨਾਂ ਦੇ ਘਰਾਂ ਨੂੰ ਅਸੀਂ ਜੋ ਕੋਰਡਨ ਕਰਕੇ Caso ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਅਸੀਂ ਇੱਕ ਲੇਡੀ ਅਤੇ ਉਸ ਦਾ ਹਸਬੈਂਡ, ਜਿਸ ਦਾ ਨਾਮ ਸਿਧਾਰਥ ਅਤੇ ਲੇਡੀ ਦਾ ਨਾਮ ਦੀਪਾ ਅਤੇ ਇੱਕ ਸਿਧਾਰਥ ਦਾ ਛੋਟਾ ਭਰਾ ਵਿਸ਼ਾਲ ਸਨ of ਰਾਜਾ, ਸਾਰੇ ਰੈਜ਼ੀਡੈਂਟ ਸੇਲਕੀਆਣਾ ਦੇ ਨੇ। ਇਹਨਾਂ ਨੂੰ ਅਸੀਂ ਕਾਬੂ ਕੀਤਾ, ਜੋ Caso ਆਪਰੇਸ਼ਨ ਦੇ ਕੋਰਡਨ ਤੋੜ ਕੇ ਨਵਾਂਸ਼ਹਿਰ ਰੋਡ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਜਿਨ੍ਹਾਂ ਨੂੰ ਚੈਕਿੰਗ ਦੇ ਦੌਰਾਨ ਸਾਡੇ ਚੌਂਕੀ ਇੰਚਾਰਜ ਸੁਖਦੇਵ ਸਿੰਘ ਏਐਸਆਈ ਚੌਕੀ ਲਸਾੜਾ, ਉਹਨਾਂ ਦੀ ਟੀਮ ਨੇ ਉਹਨੂੰ ਕਾਬੂ ਕੀਤਾ, ਜਿਸ ਵਿੱਚ ਇੱਕ ਰਾਜਕੁਮਾਰ ਨਾਮ ਦਾ ਆਦਮੀ ਸੀ, ਉਹ ਗੱਡੀ ਦੇ ਵਿੱਚ ਫਰਾਰ ਹੋਣ ਦੀ ਕੋਸ਼ਿਸ਼ ਕਰਨ ਲੱਗਾ, ਜਿਸ ਪਾਸੋਂ ਪੰਜ ਗ੍ਰਾਮ ਹੈਰੋਇਨ ਬਰਾਮਦ ਹੋਈ। ਉਸ ਦੇ ਬਰਖਲਾਫ ਮੁਕੱਦਮਾ ਨੰਬਰ ਇੱਕ ਸੌ ਉਣਹੱਤਰ ਦਰਜ ਕੀਤਾ ਗਿਆ ਅਤੇ ਉਸ ਦੀ ਜੋ ਗੱਡੀ ਜਿਹੜੀ ਆ ਉਹਦੀ ਰਿਕਵਰੀ ਕੀਤੀ ਗਈ ਆ। ਇਸ ਤੋਂ ਉਪਰੰਤ ਸਬ ਇੰਸਪੈਕਟਰ ਸੁਖਵਿੰਦਰ ਸਿੰਘ ਮੁਲਤਾਨੀ, ਚੌਂਕੀ ਇੰਚਾਰਜ ਅਪਰਾ ਵੱਲੋਂ ਜੋ ਲੇਡੀ ਦੀਪਾ ਅਤੇ ਉਸ ਦਾ ਹਸਬੈਂਡ ਸਿਧਾਰਥ ਤੇ ਸਿਧਾਰਥ ਦਾ ਛੋਟਾ ਭਰਾ ਵਿਸ਼ਾਲ, ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਮੋਟਰਸਾਈਕਲ ਅਤੇ ਇੱਕ ਸੌ ਵੀਹ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਆ ਔਰ ਜਿਨ੍ਹਾਂ ਨੂੰ ਅਸੀਂ ਵੱਖ-ਵੱਖ ਮੁਕੱਦਮਿਆਂ ਵਿੱਚ ਗ੍ਰਿਫਤਾਰ ਕਰਕੇ ਅੱਜ ਕੋਰਟ ਵਿੱਚ ਪੇਸ਼ ਕੀਤੇ ਜਾ ਰਹੇ ਆ, ਜਿਨ੍ਹਾਂ ਨੇ ਜੋ ਹੁਣ ਤੱਕ ਆਪਣੀ ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਇਹ ਮੰਨਿਆ ਕਿ ਸਿਧਾਰਥ ਜੋ ਆਪਣੀ ਵਾਈਫ ਅਤੇ ਆਪਣੀ ਸੱਸ ਬਿੰਦਰ ਵਾਸੀ ਲਖਪੁਰ, ਥਾਣਾ ਸਦਰ ਬੰਗਾ, ਇਹ ਜਦੋਂ ਉੱਤੇ ਪ੍ਰੈਸ਼ਰ ਪੈਂਦਾ ਆ, ਪੁਲਿਸ ਦੀ ਚੈਕਿੰਗ ਹੁੰਦੀ ਆ, ਤਾਂ ਇਹ ਆਪਣੇ ਪਿੰਡ ਸੇਲਕੀਆਣੇ ਆ ਕੇ ਵਸਣ ਲੱਗ ਜਾਂਦੇ ਆ। ਫਿਰ ਇਹ ਇੱਥੇ ਚਿੱਟਾ ਵੇਚਣ ਦਾ ਧੰਦਾ ਕਰਦੇ ਆ। ਜਦ ਫਿਲੌਰ ਪੁਲਿਸ ਦਾ ਪ੍ਰੈਸ਼ਰ ਹੁੰਦਾ ਤਾਂ ਇਹ ਲਖਪੁਰ ਪਿੰਡ ਵਿੱਚ ਚਲੇ ਜਾਂਦੇ ਆ, ਜੋ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਸਾਰੇ ਫੈਮਿਲੀ ਦਿੱਲੀ ਤੋਂ, ਰੋਹਿਣੀ ਤੋਂ ਜੋ ਤਿੰਨ ਕਿਲੋਗ੍ਰਾਮ ਹੈਰੋਇਨ ਦੀ ਖਰੀਦ ਕਰਕੇ ਲੈ ਕੇ ਆ ਰਹੇ ਸੀ, ਜਿੱਥੇ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ, ਜੋ ਇਹ ਲੇਡੀਜ਼ ਉੱਥੋਂ ਭੱਜ ਆਈਆਂ ਸੀ ਔਰ ਸਿਧਾਰਥ ਜੋ ਤਿਹਾੜ ਜੇਲ੍ਹ ਦੇ ਵਿੱਚ ਬੰਦ ਰਿਹਾ, ਜਿੱਥੇ ਇਹਦਾ ਇੱਕ ਆਈ ਕੇ ਨਾਮ ਦਾ ਨਾਈਜੀਰੀਅਨ ਵੀ ਜੇਲ੍ਹ ਵਿੱਚ ਬੰਦ ਸੀ, ਉਸ ਨਾਲ ਇਹਦੀ ਜੋ ਮੇਲ ਮਿਲਾਪ ਹੋਇਆ ਸੀ। ਆਫਟਰ ਪੈਰੋਲ ਤੇ ਆਉਣ ਤੇ ਤੇ ਆਈ ਕੇ ਵੀ ਅੱਜ ਕੱਲ੍ਹ ਪੈਰੋਲ ਤੇ ਜੋ ਬਾਹਰ ਹੈ, ਇਹ ਉਹਦੇ ਨਾਲ ਸੰਪਰਕ ਕਰਕੇ ਦਿੱਲੀ ਉਹਨੂੰ ਜੋ ਪੈਸੇ ਜੋ ਨੈੱਟ ਬੈਂਕਿੰਗ ਦੇ ਜ਼ਰੀਏ ਭੇਜਦਾ ਆ, ਉਹ ਇਹਨੂੰ ਇੱਥੇ ਆ ਕੇ ਡਿਲੀਵਰੀ ਦੇ ਕੇ ਜਾਂਦੇ ਨੇ। ਕਦੇ ਲਵਲੀ ਯੂਨੀਵਰਸਿਟੀ ਦੇ ਨੇੜੇ ਇਹਨੇ ਦੱਸਿਆ, ਕਦੇ ਅਮ, ਜੋ ਮੰਢਾਲੀ ਸ਼ਰੀਫ ਦੇ ਨੇੜੇ ਇੱਕ ਦੋ ਵਾਰ ਇਹਨੂੰ ਸਪਲਾਈ ਦਿੱਤੀ ਆ, ਫਿਰ ਇਹਨੂੰ ਇਹਦੇ ਪਿੰਡ ਤੱਕ ਜਾਂ ਲੁਧਿਆਣੇ ਨੇੜੇ ਆ ਕੇ ਉਹ ਸਪਲਾਈ ਦੇ ਕੇ ਜਾਂਦੇ ਨੇ।
ਸਰ, ਇਸ ਤੋਂ ਇਲਾਵਾ ਹੋਰ ਵੀ ਕਿਤੇ ਤੇ ਮੁਕੱਦਮੇ ਦਰਜ ਹੈਗੇ ਆ?
ਹਾਂਜੀ, ਇਹਦੇ ਤੇ ਜੋ ਸਪੈਸ਼ਲ ਸੈੱਲ ਦਿੱਲੀ ਵਿੱਚ ਇੱਕ ਸੌ ਸੌ ਨੰਬਰ ਮੁਕੱਦਮਾ ਦਰਜ ਆ, ਮਿਤੀ ਇਕੱਤੀ ਅਠਾਰਾਂ ਇੱਕੀ ਇਕਾਹਠ ਪਚਾਸੀ N D P S Act, police station special cell ਨਵੀਂ ਦਿੱਲੀ, ਅਤੇ ਜੋ ਇਹਦਾ ਭਰਾ ਵਿਸ਼ਾਲ ਆ, ਉਸ ਦੇ ਖਿਲਾਫ ਵੀ ਦੋ ਸੌ ਅਠਾਈ ਨੰਬਰ ਮੁਕੱਦਮਾ ਜੋ ਸਾਡੇ ਥਾਣੇ ਵਿੱਚ ਹੀ ਆ, ਲੜਾਈ ਝਗੜੇ ਦਾ ਤਿੰਨ ਸੌ ਚੁਰੰਜਾ, ਤਿੰਨ ਸੌ ਚੌਵੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ ਦੇ ਵਿੱਚ ਜਿਹੜਾ ਇਹ ਉਹ- ਇਹਨੂੰ ਉਸ ਵਿੱਚ ਵੀ ਗ੍ਰਿਫਤਾਰ ਕੀਤਾ ਜਾ ਰਿਹਾ, ਉਸ ਵਿੱਚ ਇਹ ਫਰਾਰ ਚੱਲ ਰਿਹਾ ਸੀ।
ਓਕੇ, ਠੀਕ ਹੈ ਜੀ, thank you.